ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਜੀਤ, ਮੰਡਵੀ ਟੀਵੀ, ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਗੁਰੂ ਘਰ ਦੇ ਵਜ਼ੀਰ, ਜੋ ਕਿ ਪਿੰਡ ਮੰਡਵੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ, ਦੋ ਗੁਰੂ ਘਰ ਨੇ। ਗੁਰੂ ਘਰ ਦੇ ਵਿੱਚ ਵਜ਼ੀਰ ਸੇਵਾ ਨਿਭਾ ਰਹੇ, ਤੇਰਾਂ ਸਾਲ ਦਾ ਸਮਾਂ, ਬੜੀ ਹੀ ਚਾਅ ਮਿਲਾਪ ਦੇ ਨਾਲ ਜੋ ਸੇਵਾ ਨਿਭਾਈ ਭਾਈ ਸਾਹਿਬ ਹੋਰਾਂ ਨੇ। ਤੇ ਮੈਂ ਚਾਹਾਂਗਾ ਕਿ ਪਹਿਲਾਂ ਉਹਨਾਂ ਦੀ ਜ਼ੁਬਾਨ ਤੋਂ ਕੁਛ ਸ਼ਬਦ ਨੇ ਜਿਹੜੇ ਉਹ ਆਪਾਂ ਸੁਣੀਏ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਦੇ ਹਾਂ ਜੀ। ਆਓ ਆਪਾਂ ਨਾਲ ਨਾਲ ਤੁਸੀਂ ਸਰਵਣ ਕਰੋ।
ਗਰੁੱਪ ਦੇ ਸਾਰੇ ਮੈਂਬਰਾਂ ਨੇ ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਆਪ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਇੱਕ ਬੇਨਤੀ ਕਰਨੀ ਸੀ, ਇਸ ਕਰਕੇ ਮੈਂ ਵੀਡੀਓ ਬਣਾ ਕੇ ਤੇ ਮੈਂ ਗਰੁੱਪ 'ਚ ਸਾਰਿਆਂ ਨੂੰ ਸੈਂਡ ਕਰ ਰਿਹਾ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ, ਤੇਰਾਂ ਕੁ ਸਾਲ ਦਾ ਸਮਾਂ ਜਿਹੜਾ ਗੁਰੂ ਸਾਹਿਬ ਜੀ ਨੇ ਸੇਵਾ ਲਈ ਆ ਬਤੌਰ ਗ੍ਰੰਥੀ ਤੇ ਪਚੰਗੀ ਸਿੰਘਾਂ ਨੂੰ ਗੁਰਬਾਣੀ ਦੀ ਸੰਥਿਆ ਕਰਾਉਣੀ, ਗੱਤਕਾ ਸਿਖਾਉਣਾ। ਇਸ ਦੌਰਾਨ ਸੇਵਾ ਨਿਭਾਉਂਦਿਆਂ ਬੜੀਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਭੁੱਲਾਂ ਹੁੰਦੀਆਂ ਨੇ ਬਹੁਤ ਜ਼ਿਆਦਾ। ਜਿੱਥੇ ਆਪਾਂ ਰਹਿੰਦੇ ਹਾਂ ਉੱਥੇ ਪ੍ਰੇਮ, ਪਿਆਰ, ਮੁਹੱਬਤ ਬੜਾ ਕੁਛ ਬਣਦਾ ਅਤੇ ਉੱਥੇ ਫਿਰ ਉੱਚਾ ਨੀਵਾਂ ਵੀ ਬੋਲਿਆ ਜਾਂਦਾ। ਇਸ ਕਰਕੇ ਮੈਂ ਸਵੇਰੇ ਜਾ ਰਿਹਾ ਅਤੇ ਇੱਕ ਤਾਂ ਬੇਨਤੀ ਹੈ ਵੀ ਸਾਰੀ ਸੰਗਤ ਨੇ ਜਿਹੜੇ ਮੇਰੇ ਵੀਰ ਭਰਾ ਵੀਡੀਓ ਨੂੰ ਵੇਖਣ, ਉਹ ਗੁਰਦੁਆਰਾ ਸਾਹਿਬ ਜ਼ਰੂਰ ਹਾਜ਼ਰੀ ਭਰਨ ਤਕਰੀਬਨ ਦਸ ਕੁ ਵਜੇ। ਅਤੇ ਜਿਹੜਾ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਸੇਵਾ ਕਰਦੇ ਹਾਂ, ਆਪ ਸੰਗਤਾਂ 'ਚ ਵਿਚਰਦੇ ਹਾਂ, ਨਗਰ ਵਿੱਚ ਵਿਚਰਦੇ ਹਾਂ, ਬੜੀਆਂ ਭੁੱਲਾਂ ਗਲਤੀਆਂ ਹੋਈਆਂ ਨੇ। ਭਰਾ ਸਮਝ ਕੇ, ਜਿਹੜੇ ਬਜ਼ੁਰਗ ਨੇ ਉਹ ਬੱਚਾ ਸਮਝ ਕੇ, ਅਤੇ ਮੈਂ ਆਪ ਸਾਰਿਆਂ ਦੇ ਕੋਲੋਂ ਇੱਕ ਸੰਗਤ ਦਾ ਸੇਵਾਦਾਰ ਹੋਣ ਦੇ ਨਾਤੇ, ਗੁਰੂ ਕਾ ਪਹਿਰੇਦਾਰ ਹੋਣ ਦੇ ਨਾਤੇ ਸਾਰੀ ਸੰਗਤ ਦੇ ਕੋਲ ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਆਪ ਸੰਗਤਾਂ ਨੇ ਬਹੁਤ ਜ਼ਿਆਦਾ ਅਦਬ, ਸਤਿਕਾਰ, ਪਿਆਰ ਬਖਸ਼ਿਸ਼ ਕੀਤਾ ਔਰ ਇਹ ਪਿਆਰ ਸਤਿਕਾਰ ਕਦੇ ਮੈਂ ਭੁੱਲ ਨਹੀਂ ਸਕਦਾ ਹੈਗਾ। ਸਦਾ ਹੀ ਕਰਜ਼ਈ ਹਾਂ ਤੁਹਾਡਾ ਸੰਗਤ ਦਾ। ਬੜਾ ਅਦਬ, ਬੜਾ ਸਤਿਕਾਰ ਬਖਸ਼ਿਆ ਆਪ ਜੀ ਨੇ ਤਨ ਕਰਕੇ, ਮਨ ਕਰਕੇ। ਓਨੇ ਜੋਗਾ ਮੈਂ ਨਹੀਂ ਸੀ ਹੈਗਾ ਜਿੰਨਾ ਆਪ ਜੀ ਨੇ ਸਤਿਕਾਰ, ਪਿਆਰ ਬਖਸ਼ਿਸ਼ ਕੀਤਾ। ਬੱਚਿਆਂ ਨੇ, ਬੱਚੀਆਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ। ਮੇਰੀ ਕਈ ਸੱਜਣ ਪੁੱਛਦੇ ਆ ਵੀ ਚਲੋ ਹੈ ਨਾ, ਹੁੰਦਾ ਹੀ ਆ ਮਨ ਦੇ ਵਿੱਚ, ਪਰ ਮੇਰੀ ਪਰਿਵਾਰਕ ਮਜਬੂਰੀ ਬਣ ਗਈ ਸੀ। ਦਿਲ ਨਹੀਂ ਕਰਦਾ ਹੈਗਾ। ਅੱਜ ਵੀ ਖੇਡ ਰਹੇ ਹਾਂ ਗੱਤਕਾ, ਉਹ ਸਾਰੇ ਬੱਚੇ ਮੇਰੇ ਆਪਣੇ, ਮਤਲਬ ਮੈਂ ਆਪਣੇ ਪੁੱਤਰਾਂ ਤੋਂ ਵੱਧ ਕੇ ਸਮਝਦਾ ਸੀਗਾ। ਲੜਦੇ ਵੀ ਸਾਂ, ਕੁੱਟਦਾ ਵੀ ਸੀਗਾ, ਗਾਲਾਂ ਵੀ ਕੱਢਦਾ ਸੀਗਾ, ਪਰ ਇਹਨਾਂ ਬੱਚਿਆਂ ਨਾਲ ਮੇਰਾ ਪਿਆਰ ਬਹੁਤ ਸੀਗਾ। ਅਤੇ ਇਹਨਾਂ ਬੱਚਿਆਂ ਨੂੰ ਕੋਈ ਕਹਿੰਦਾ ਸੀ ਕਿ ਮੇਰੇ ਕੋਲ ਮੇਰੇ ਕੋਲੋਂ ਗੱਲਾਂ ਨਹੀਂ ਸੀ ਹੁੰਦੀਆਂ ਬਰਦਾਸ਼ਤ। ਇਹਨਾਂ ਬੱਚਿਆਂ ਨੂੰ ਕਿਸੇ ਨੂੰ ਕੁਛ ਝਿੜਕਣਾ, ਕਹਿਣਾ, ਸ਼ਰਾਰਤਾਂ ਵੀ ਕਰਦੇ ਸੀਗੇ। ਅਤੇ ਕਿਉਂਕਿ ਸਾਡੀ ਜਿਹੜੀ ਸਿੱਖੀ ਆ ਨਾ, ਇਹ ਸਿੱਖੀ ਦੀ ਹੱਡੀ ਆ, ਰੀੜ੍ਹ ਦੀ ਹੱਡੀ ਆ। ਇਸ ਕਰਕੇ ਮੇ ਮੇਰੀ ਇੱਕੋ ਮਨਸ਼ਾ ਸੀ, ਮੇਰਾ ਹੋਰ ਕੋਈ ਲਾਲਚ ਨਹੀਂ ਸੀ ਹੈਗਾ। ਇੱਕ ਮਨਸ਼ਾ ਸੀਗੀ ਵੀ ਗੁਰੂ ਸਾਹਿਬ ਨੇ ਇੱਕੋ ਜ਼ਿੰਦਗੀ ਬਖਸ਼ੀ ਆ, ਬਾਣੀ ਬਖਸ਼ੀ, ਬਾਣਾ ਬਖਸ਼ਿਆ, ਇਸ ਬਾਣੀ ਬਾਣੇ ਦੇ ਨਾਲ ਸਿੱਖੀ ਦਾ ਪ੍ਰਚਾਰ ਕਰਨਾ। ਅਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਤਰਸ ਕੀਤਾ ਮਹਾਰਾਜ ਨੇ ਮੇਰੇ 'ਤੇ। ਨਗਰ ਮੰਡਵੀ ਦੀਆਂ ਕਈ ਬੱਚੀਆਂ, ਕਈ ਬੱਚੇ ਬਾਹਰ ਤੁਰ ਗਏ ਜਿਨ੍ਹਾਂ ਨੇ ਸੰਥਿਆ ਕੀਤੀ, ਪੰਜ ਬਾਣੀਆਂ, ਦੋ ਬਾਣੀਆਂ। ਅਤੇ ਉਸ ਤੋਂ ਬਾਅਦ ਤੀਜੀ ਟੀਮ ਆ ਗੱਤਕੇ ਦੀ, ਦੋ ਟੀਮਾਂ ਪਹਿਲਾਂ, ਤੀਜੀ ਟੀਮ ਪਹਿਲਾਂ ਪੰਦਰਾਂ ਜਾਣੇ ਸੀਗੇ, ਫਿਰ ਉਸ ਤੋਂ ਵਧੇ, ਫਿਰ ਚਾਲੀ, ਪੰਤਾਲੀ, ਪੰਜਾਹ, ਸੱਠ ਹੋ ਗਏ। ਇਹ ਤਰਸ ਇਹ ਤਰਸ ਕੀਤਾ ਗੁਰੂ ਸਾਹਿਬ ਨੇ, ਇਹਦੇ 'ਚ ਮੇਰੀ ਕੋਈ ਵਡਿਆਈ ਨਹੀਂ, ਆਪ ਸਿੱਖ ਸੰਗਤਾਂ ਦਾ ਸਹਿਯੋਗ। ਇਸ ਕਰਕੇ ਮਤਲਬ ਬੜੇ ਭਰੇ ਮਨ ਦੇ ਨਾਲ ਬੇਨਤੀ ਕਰਦਾ ਮੈਂ ਵੀ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਹੀ ਅਸੀਂ ਬੱਚਿਆਂ ਨੂੰ ਭੇਜਣਾ ਗੁਰਦੁਆਰੇ, ਬੱਚੇ ਬਾਣੀ ਪੜ੍ਹਨ, ਬੱਚੇ ਆਉਣ, ਮਹਾਰਾਜ ਇਹਨਾਂ ਨੂੰ ਸਿੱਖੀ ਸਦਕ ਬਖਸ਼ੇ। ਆਪ ਸਾਰੀਆਂ ਸਿੱਖ ਸੰਗਤਾਂ ਨੇ ਬੜੀਆਂ ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਣੀ ਅਤੇ ਅੱਗੇ ਅਰਦਾਸ ਕਰਨੀ, ਗੁਰੂ ਸਾਹਿਬ ਕਿਰਪਾ ਕਰਨ, ਜਿੰਨਾ ਚਿਰ ਸਾਹ ਰਹਿਣ ਇੱਦਾਂ ਹੀ ਸਿੱਖੀ ਦੀ ਜਿਹੜੀ ਸੇਵਾ ਕਰਦੇ ਰਹੀਏ। ਬਸ ਇਹ ਮਨਸ਼ਾ, ਗੁਰੂ ਸਾਹਿਬ ਕਿਰਪਾ ਕਰਨ। ਅਤੇ ਬਾਕੀ ਬੜਾ ਪਿਆਰ ਸਤਿਕਾਰ ਬਖਸ਼ਿਸ਼ ਕੀਤਾ ਸੰਗਤ ਨੇ। ਉਤਰਾਅ ਚੜ੍ਹਾਅ ਜ਼ਿੰਦਗੀ ਵਿੱਚ ਆਉਂਦੇ ਆ, ਜਿੱਥੇ ਰਹੀਏ ਉੱਥੇ ਬੜੀਆਂ ਉੱਚੀਆਂ ਨੀਵੀਆਂ, ਕੌੜੀਆਂ ਮਿੱਠੀਆਂ ਗੱਲਾਂ ਹੁੰਦੀਆਂ ਨੇ, ਬੜੇ ਗਿਲੇ ਸ਼ਿਕਵੇ ਹੁੰਦੇ ਆ, ਬੜੇ ਮਤਭੇਦ ਹੋ ਜਾਂਦੇ ਆ, ਬੜਾ ਕੁਝ ਹੋ ਜਾਂਦਾ।
ਪਰ ਉਹ ਜਿੱਥੇ ਬਹੁਤਾ ਪੱਖ ਚੰਗਾ ਹੋਵੇ ਨਾ, ਉੱਥੇ ਉਹ ਗੱਲਾਂ ਕਿਤੇ ਨਾ ਕਿਤੇ ਜਾ ਕੇ ਛੋਟੀਆਂ ਪੈਂਦੀਆਂ। ਇਸ ਕਰਕੇ ਨਗਰ ਵਿੱਚ ਬਹੁਤਾ ਪੱਖ ਚੰਗਾ ਅਤੇ ਕੁਛ ਮੇਰਾ ਸੁਭਾਅ ਜਿਹੜਾ ਸੀ ਸਾਧ ਸੰਗਤ ਜੀ, ਉਹ ਕੌੜਾ ਸੀਗਾ ਅਸਲ ਦੇ ਵਿੱਚ। ਸਾਡੀ ਉਹ ਮਿੱਟੀ ਇੱਦਾਂ ਦੀ ਆ, ਮਾਝੇ ਦੀ, ਬਾਰਡਰ ਦਾ ਇਲਾਕਾ ਵਾ, ਅਤੇ ਥੋੜ੍ਹਾ ਜਿਹਾ ਇੱਥੇ ਰਹਿਣ ਸਹਿਣ ਸਾਡਾ ਇੱਦਾਂ ਦਾ। ਅਤੇ ਬੜਾ ਸੋਹਣਾ ਸਮਾਂ ਲੰਘਿਆ, ਤੇਰ੍ਹਾਂ ਸਾਲ ਬਾਰ੍ਹਾਂ ਸਾਲ ਬਹੁਤ ਸੋਹਣਾ ਸਮਾਂ ਲੰਘਿਆ। ਜਿਹੜੇ ਬੱਚਿਆਂ ਨੂੰ ਮੈਂ ਜੰਮਦਿਆਂ ਨੂੰ ਮੂੰਹ 'ਚ ਅੰਮ੍ਰਿਤ ਪਾਇਆ ਸੀ, ਉਹਨਾਂ ਬੱਚਿਆਂ ਨੇ ਮੇਰੇ ਕੋਲ ਸੰਥਿਆ ਕੀਤੀ, ਪੰਜ ਬਾਣੀਆਂ ਦੀ, ਸੱਤ ਬਾਣੀਆਂ ਦੀ, ਦਸ ਬਾਣੀਆਂ ਦੀ। ਜਿਹੜੇ ਬੱਚੇ ਦੋ ਚੌ ਮਹੀਨੇ ਦੇ ਸੀ, ਉਹ ਬੱਚਿਆਂ ਨੇ ਬਾਣੀ ਸੰਥਿਆ ਕੀਤੀ। ਜਿਹੜੇ ਬੱਚੇ ਬਾਰ੍ਹਾਂ ਤੇਰ੍ਹਾਂ ਸਾਲ ਦੇ, ਦਸ ਸਾਲ ਦੇ ਸੀ, ਉਹ ਬੱਚੇ ਮੇਰੇ ਹੱਥਾਂ 'ਚ ਜਵਾਨ ਹੋ ਗਏ, ਬਾਹਰ ਚਲੇ ਗਏ। ਉਹ ਬੱਚੇ ਗੁਰੂ ਪਾਤਸ਼ਾਹ ਦੀ ਸੰਥਿਆ ਕਰ ਗਏ ਬਾਣੀ ਦੀ, ਹੈ ਨਾ। ਸਭ ਤੋਂ ਵੱਡੀ ਗੱਲ, ਬੜੀ ਖੁਸ਼ੀ ਵੀ ਆ ਅਤੇ ਖੁਸ਼ੀ ਨਾਲੋਂ ਸਭ ਤੋਂ ਵੱਡਾ ਦਰਦ ਆ, ਇਸ ਗੱਲ ਦਾ ਦੁੱਖ ਵੀ ਆ ਕਿ ਮੈਨੂੰ ਜਾਣਾ ਪੈਣ ਡਿਆ ਪਰਿਵਾਰਕ ਮਜਬੂਰੀ ਕਰਕੇ। ਇਸ ਗੱਲ ਦਾ ਬਹੁਤ ਵੱਡਾ ਦੁੱਖ ਆ। ਕਦੇ ਕਦੇ ਮੈਂ ਸੋਚਦਾ ਅਤੇ ਉਹ ਗਲ ਜਿਹਾ ਭਰ ਜਾਂਦਾ, ਪਰ ਮੈਂ ਸ਼ੋਅ ਨਹੀਂ ਕਰਦਾ ਹੈਗਾ। ਗਲ ਜਿਹਾ ਭਰ ਜਾਂਦਾ ਵੀ ਐਡੀ ਪਨੀਰੀ ਤਿਆਰ ਕਰਕੇ ਅਤੇ ਛੱਡ ਕੇ ਚੱਲਿਆ। ਪਰ ਚਲੋ ਖੈਰ, ਮੈਂ ਮਾਲੀ ਸੀਗਾ ਇਸ ਬਾਗ ਦਾ ਅਤੇ ਇਸ ਬਾਗ ਦੇ ਮਾਲਕ ਨੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਬਲ ਇਸ ਜਿਹੜੀ ਇਹ ਪਨੀਰੀ ਆ, ਜਿਹੜੀ ਇਹ ਸਿੱਖੀ ਆ, ਇਹ ਸਿੱਖੀ ਦਾ ਮਾਲਕ ਕਲਗੀਧਰ ਪਾਤਸ਼ਾਹ। ਇਸ ਕਰਕੇ ਮਹਾਰਾਜ ਕਿਰਪਾ ਕਰਨ, ਇਹਨਾਂ ਬੱਚਿਆਂ ਦੇ ਸਿਰ 'ਤੇ, ਆਪ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਸਾਰੀਆਂ ਸੰਗਤਾਂ ਨੇ ਸਵੇਰੇ ਗੁਰੂ ਘਰ ਪਹੁੰਚਣਾ ਹੈ, ਤਾਂ ਕਿ ਤੁਹਾਡੇ ਚਰਨਾਂ ਵਿੱਚ ਮੈਂ ਛੁੱਟੀ ਲੈ ਕੇ ਜਾਵਾਂ ਪਿੰਡ ਨੂੰ। ਹੁਣ ਥੱਕੇ ਹੋਏ ਆ ਥੋੜ੍ਹਾ ਜਿਹਾ, ਅੱਖਾਂ ਵੀ ਬੰਦ ਹੋ ਰਹੀਆਂ ਨੇ, ਥਕਾਵਟ, ਨੀਂਦਰ ਵੀ ਆਉਣ ਡਈ ਆ। ਅਤੇ ਇੱਕ ਅਰਦਾਸ ਗੁਰੂ ਸਾਹਿਬ ਚਰਨਾਂ ਵਿੱਚ ਕਰਾਂਗਾ ਕਿ ਮਹਾਰਾਜ, ਜਿਸ ਨਗਰ ਦਾ ਮੈਂ ਲੂਣ ਖਾਧਾ, ਜਿਸ ਨਗਰ ਨੇ ਮੈਨੂੰ ਹੱਥਾਂ ਤਲੀਆਂ 'ਤੇ ਚੁੱਕਿਆ, ਸਤਿਕਾਰ ਦਿੱਤਾ, ਸਿਆਣੇ ਬਜ਼ੁਰਗ, ਮਾਤਾਵਾਂ, ਭੈਣਾਂ ਬੜੇ ਸਤਿਕਾਰ ਨਾਲ ਬਾਬਾ ਜੀ ਕਹਿ ਕੇ, ਗਿਆਨੀ ਜੀ ਕਹਿ ਕੇ, ਹਾਲਾਂਕਿ ਸ਼ਬਦ ਬੜਾ ਵੱਡਾ ਹੈ, ਮੇਰਾ ਜੀਵਨ ਜਿਹੜਾ ਨਹੀਂ ਹੈਗਾ ਇੱਦਾਂ ਦਾ। ਅਰਦਾਸ ਕਰਦਾ ਮਹਾਰਾਜ ਆਪਸੀ ਭਾਈਚਾਰਾ, ਪ੍ਰੇਮ ਪਿਆਰ ਬਖਸ਼ਣ, ਇਹ ਦਿਲੋਂ ਅਰਦਾਸ ਕਰਦਾ ਅਤੇ ਗੁਰੂ ਸਾਹਿਬ ਕਿਰਪਾ ਕਰਨ। ਸਾਰੀ ਸੰਗਤ ਸਵੇਰੇ ਆਪ ਜੀ ਦਸ ਵਜੇ ਜ਼ਰੂਰ ਗੁਰੂ ਘਰ ਗੁਰੂ ਸਾਹਿਬ ਮੌਸਮ ਚੈੱਕ ਕਰਾਂਗੇ।
ਸਾਰੀ ਸੰਗਤ ਦੁਆਰਾ ਮੈਂ ਇੱਕ ਵਾਰ ਮਾਫੀ ਮੰਗਦਾ ਕਿ ਮੇਰੀ ਜਾਣਾ ਮਜਬੂਰੀ ਆ ਤੇ ਸਤਿਗੁਰੂ ਕਿਰਪਾ ਕਰਨ।
ਜੀ।
ਮੈਂ ਜਦੋਂ ਹੈਗਾ ਸੀ ਠੀਕ ਠਾਕ ਸੀਗਾ।
ਸੋ ਇਹ ਮੈਂ ਵੀਡੀਓ ਤਾਂ ਕਰਕੇ ਚਲਾਈ ਹੈ ਕਿ ਆਪ ਸਿੱਖ ਸੰਗਤਾਂ ਜੋ ਵੀ ਮੇਰਾ ਪਰਿਵਾਰ ਵੇਖਣ ਵਾਲਾ ਵੀਡੀਓ, ਉਹਨਾਂ ਉਹ ਭਾਈ ਸਾਹਿਬ ਦੀ ਜ਼ਬਾਨੀ ਵੀ ਸੁਣ ਲੈਣ ਕਿ ਉਹਨਾਂ ਦਾ ਪਹਿਰਾਵਾ, ਉਹਨਾਂ ਨੂੰ ਰੂਬਰੂ ਕਰਨ ਦਾ ਮੇਰਾ ਮਕਸਦ ਇਹ ਸੀਗਾ ਕਿ ਉਹਨਾਂ ਦਾ ਪਹਿਰਾਵਾ ਪੂਰਾ ਚੜ੍ਹਦੀ ਕਲਾ ਵਾਲਾ ਸਰੂਪ ਹੈ ਜੋ ਉਹਨਾਂ ਦਾ ਬੜਾ ਚੜ੍ਹਦੀ ਕਲਾ ਵਾਲਾ ਲਾਟਾਂ ਮਾਰਦਾ ਅਤੇ ਮਤਲਬ ਕਿ ਵੀ ਬੜਾ ਜਿੱਦਾਂ ਦਾ ਸਿੱਖੀ ਸਰੂਪ ਹੈ ਇੱਦਾਂ ਦਾ ਹੀ ਇਹਨਾਂ ਦਾ ਜੀਵਨ ਆ। ਸੋ ਕੋਈ ਇਹ 'ਚ ਅਤਕਥਨੀ ਨਹੀਂ ਹੈਗੀ। ਅਸੀਂ ਖੁਦ ਮੈਂ ਇਹਨਾਂ ਦੀ ਸੰਗਤ ਕੀਤੀ ਹੈ, ਮਿਲੇ ਹਾਂ। ਅਤੇ ਕਈ ਵਾਰੀ ਬੰਦਾ ਇੱਦਾਂ ਹੁੰਦਾ ਕਿ ਜਦੋਂ ਕੁਛ ਤਾਂ ਆਪਣੀ ਅਪਰੂਵਮੈਂਟ ਵਾਸਤੇ ਕਿਤੇ ਇੱਧਰ ਉੱਧਰ ਮੂਵ ਹੋਣਾ ਮੰਗਦੇ ਆ ਜਾਂ ਕਿੱਦਾਂ, ਪਰ ਕਈ ਵਾਰੀ ਘਰ ਦੀਆਂ ਮਜਬੂਰੀਆਂ, ਕੋਈ ਹੋਰ ਮਜਬੂਰੀਆਂ ਕਾਰਨ ਆਪਾਂ ਨੂੰ ਇੱਕ ਜਗ੍ਹਾ ਤੋਂ ਛੱਡ ਕੇ ਉੱਥੇ ਜਾਣਾ ਪੈਂਦਾ ਆ। ਸੋ ਇੱਦਾਂ ਹੀ ਗੱਲ ਤੁਸੀਂ ਆਪ ਸੁਣੀ ਹੈ ਭਾਈ ਸਾਹਿਬ ਤੋਂ। ਅਤੇ ਜੋ ਪਿੰਡ ਨੂੰ ਦੇਣ ਆ ਇਹਨਾਂ ਦੀ, ਉਹ ਬਹੁਤ ਹੀ ਬਹੁਤ ਹੀ ਜ਼ਿਆਦਾ ਆ। ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਸਿੱਖਦੇ ਰਹੇ ਹਾਂ ਗੁਰੂ ਘਰਾਂ 'ਚ ਜਾ ਕੇ, ਜੋ ਪੁਰਾਣਾ ਮਾਹੌਲ ਸੀਗਾ। ਜਦੋਂ ਅਸੀਂ ਛੋਟੇ ਛੋਟੇ ਸੀ, ਉਦੋਂ ਬਾਅਦ ਨਿਕਲ ਗਏ। ਮੇਰੇ ਖਿਆਲ 'ਚ ਨਹੀਂ ਸਾਡੇ ਪਿੰਡ 'ਚ ਕਿਸੇ ਗ੍ਰੰਥੀ ਸਿੰਘ ਨੇ ਇੱਦਾਂ ਦਾ ਉਪਰਾਲਾ ਕੀਤਾ ਹੋਣਾ ਕਿ ਬੱਚਿਆਂ ਨੂੰ ਇਸ ਪਾਸੇ ਜੋੜਿਆ ਜਾਵੇ। ਸੋ ਭਾਈ ਸਾਹਿਬ ਨੇ ਬਹੁਤ ਹੀ ਮਤਲਬ ਕਿ ਵਧੀਆ ਤਰੀਕੇ ਨਾਲ ਪਿੰਡ ਦੇ ਵਿੱਚ ਛੋਟੇ ਬੱਚਿਆਂ ਨੂੰ ਜੋੜਿਆ ਨਾਲ, ਜਿੱਦਾਂ ਤੁਸੀਂ ਸੁਣ ਰਹੇ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਉਹ ਬੱਚਿਆਂ ਨੂੰ ਜਦੋਂ ਜਨਮੇ ਉਹਨਾਂ ਦੇ ਮੂੰਹ 'ਚ ਚੂਲਾ ਪਾਇਆ, ਉਹਨਾਂ ਦੇ ਅੰਮ੍ਰਿਤ ਉਹਨਾਂ ਦੇ ਮੂੰਹ 'ਚ ਪਾਇਆ ਅਤੇ ਜਦੋਂ ਪੈਦਾ ਹੋਏ ਸਨ ਤਾਂ ਉਹ ਮੇਰੇ ਹੱਥਾਂ 'ਚ ਪਲੇ ਅਤੇ ਮੇਰੇ ਤੋਂ ਉਹਨਾਂ ਨੇ ਸੰਥਿਆ ਕੀਤੀ। ਜਿਹੜੇ ਜਵਾਨ ਸਨ ਉਹਨਾਂ ਨੇ ਸੰਥਿਆ ਕੀਤੀ, ਜੋ ਵਿਦੇਸ਼ਾਂ 'ਚ ਵਿਦੇਸ਼ਾਂ ਦੀ ਧਰਤੀ 'ਤੇ ਮੱਲਾਂ ਮਾਰ ਰਹੇ ਨੇ, ਕਿਸੇ ਨੇ ਇੱਕ ਬਾਣੀ, ਕਿਸੇ ਨੇ ਦੋ ਬਾਣੀ ਵੀ ਜਾਪ ਕੀਤੇ। ਮੈਂ ਖੁਦ ਸਰਵਣ ਕੀਤੇ ਨੇ ਬੱਚਿਆਂ ਦੇ ਪਾਠ, ਕਿਉਂਕਿ ਗਾਣੇ ਵਜਾਣੇ ਪਿੰਡ ਜਾਈਦਾ, ਅਖੰਡ ਪਾਠ ਸਾਹਿਬ ਕਰਾਈਦਾ ਅਤੇ ਗਿਆਨੀ ਜੀ ਬੱਚਿਆਂ ਦੀਆਂ ਡਿਊਟੀਆਂ ਲਾਉਂਦੇ ਹੁੰਦੇ ਸੀਗੇ ਅਤੇ ਬੱਚੇ ਪਾਠ ਕਰਦੇ ਸੀ, ਬੜਾ ਸੋਹਣਾ ਸ਼ੁੱਧ ਪਾਠ ਅਤੇ ਆਨੰਦ ਆਉਂਦਾ ਸੁਣ ਕੇ। ਅਤੇ ਕਾਫੀ ਬੱਚੇ ਨਿਗਾਹ ਦੇ ਵਿੱਚ ਨੇ ਜਿਹੜੇ ਤਿਆਰ ਕੀਤੇ ਭਾਈ ਸਾਹਿਬ ਨੇ। ਉਹਨਾਂ ਦਾ ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ ਆ। ਉਹਨਾਂ ਨੇ ਜੋ ਜੋ ਇਹਨਾਂ ਦੀ ਇਹਨਾਂ ਨੂੰ ਕਰਨਾ ਚਾਹੀਦਾ ਸੀ ਉਹ ਪਿੰਡ ਵਾਸਤੇ ਇਹਨਾਂ ਨੇ ਕੀਤਾ। ਅਤੇ ਜੋ ਅੱਗੋਂ ਪਿੰਡ ਦੀ ਸੰਗਤ ਨੇ ਵੀ ਬੜਾ ਫਰਾਖ ਦਿਲੀ ਦੇ ਨਾਲ ਭਾਈ ਸਾਹਿਬ ਦਾ ਜਿਹੜੀ ਅਦਾਇਗੀ ਕੀਤੀ ਹੈ। ਸਮੁੱਚੀ ਪਿੰਡ ਦੀ ਸੰਗਤ ਨੇ ਰਲ ਮਿਲ ਕੇ ਦੋ ਗੁਰੂ ਘਰ ਦੇ ਵਜ਼ੀਰ ਬਣਾਉਣ ਵਾਲਾ ਪਿੰਡ ਮੰਡਵੀ ਦੇ ਵਿੱਚ ਤੇ ਮੇਰੇ ਬਾਬਾ ਜੀ ਨਾਲ ਸੰਗਰੂਰ ਤਹਿਸੀਲ ਮਲੋਟ ਦੇ ਵਿੱਚ ਪੈਂਦਾ ਹੈ। ਤੇ ਬੜੇ ਹੀ ਵਧੀਆ ਤਰੀਕੇ ਨਾਲ ਭਾਈ ਸਾਹਿਬ ਦੀ ਜਿਹੜੀ ਵਿਦਾਇਗੀ ਹੈ ਉਹ ਪਿੰਡ ਨੇ ਕੀਤੀ ਹੈ। ਨਾਲ ਉਹਨਾਂ ਨੇ ਬੜਾ ਤਗੜਾ ਘੋੜਾ, ਬੁਲਟ ਜਿਹਨੂੰ ਕਹਿੰਦੇ ਨੇ, ਖਾਲਸੇ ਦੀ ਸਵਾਰੀ ਘੋੜੇ ਤੋਂ ਬਾਅਦ ਬੁਲਟ ਵੀ ਰਹੀ ਹੈ। ਆਪ ਸਭ ਸੰਗਤਾਂ ਜਾਣਦੇ ਹੋਵੋਗੇ ਜਦੋਂ ਚੁਰਾਸੀ ਦਾ ਦੌਰ ਸੀਗਾ ਅਤੇ ਉਦੋਂ ਬੜੀ ਇਸ ਚੀਜ਼ ਦੀ ਮਤਲਬ ਕਿ ਇਹਨੂੰ ਇੱਕ ਤਰੀਕੇ ਦਾ ਘੋੜਾ ਹੀ ਮੰਨਿਆ ਜਾਂਦਾ ਸੀਗਾ। ਖਾਲਸਾ ਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜਿੱਦਾਂ ਸੀਗੇ ਉਦੋਂ ਘੋੜਿਆਂ ਦੀਆਂ ਸਵਾਰੀਆਂ ਹੁੰਦੀਆਂ ਸੀਗੀਆਂ। ਸਮੇਂ ਦੇ ਅਨੁਸਾਰ ਜਿੱਦਾਂ ਤਬਦੀਲੀ ਆਈ ਤੇ ਫਿਰ ਅਤੇ ਬੁਲਟ ਨੂੰ ਵੀ ਬੜੀ ਤਗੜੀ ਸਵਾਰੀ ਸਮਝਿਆ ਜਾਂਦਾ। ਅਤੇ ਉਹ ਪਿੰਡ ਦੇ ਸੱਜਣਾਂ ਨੇ ਰਲ ਮਿਲ ਕੇ ਸਾਰਿਆਂ ਨੇ ਬਾਬਾ ਜੀ ਦਾ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਵਿਦਾਇਗੀ ਕੀਤੀ ਅਤੇ ਬਣਦਾ ਵੀ ਹੈ। ਇਸ ਤੋਂ ਸਾਨੂੰ ਸਿੱਖਣ ਨੂੰ ਸਿੱਖਣਾ ਚਾਹੀਦਾ ਆ ਕਿ ਜੀ ਬਿਲਕੁਲ ਸਾਨੂੰ ਜੇ ਅਸੀਂ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਦਾ ਸਤਿਕਾਰ ਕਰਾਂਗੇ ਅਤੇ ਜਿਹੜੇ ਸਾਡੇ ਆਉਣ ਵਾਲੀ ਪਨੀਰੀ ਆ ਉਹਨਾਂ ਦੇ ਵਿੱਚੋਂ ਵੀ ਜਦੋਂ ਦੇਖਣਗੇ ਇਹ ਚੀਜ਼ਾਂ ਤਾਂ ਹੀ ਉਹ ਇਸ ਪਾਸੇ ਲੱਗ ਸਕਣਗੇ। ਨਦਰ then ਜੋ ਅੱਜ ਕੱਲ੍ਹ ਦੇ ਹਾਲਾਤ ਬਣ ਰਹੇ ਨੇ ਉਹਦੇ 'ਚ ਬਹੁਤ ਮੁਸ਼ਕਲ ਆ ਕਿ ਬੱਚੇ ਇਸ ਪਾਸੇ ਆਉਣ। ਕੋਈ ਮਾਂ ਪਿਓ ਵੀ ਬੱਚਿਆਂ ਨੂੰ ਇਸ ਪਾਸੇ ਨਹੀਂ ਲਾਉਣਾ ਚਾਹੁੰਦਾ ਹੈਗਾ, ਕਿਉਂਕਿ ਬਹੁਤ ਹੀ ਅਸੀਂ ਦੇਖਦੇ ਹਾਂ ਗੁਰੂ ਘਰ ਦੇ ਵਜ਼ੀਰ ਦਾ ਜਿਹੜਾ ਜੀਵਨ ਆ ਉਹ ਇੱਕ ਪਿੰਡ ਨੂੰ ਵਧੀਆ ਤਰੀਕੇ ਨਾਲ ਦਿੰਦਾ ਤਾਂ ਹੈਗਾ, ਬਟ ਜੇ ਕਿਤੇ ਗੁਰੂ ਘਰ ਦੇ ਵਜ਼ੀਰ ਨੇ ਕੋਈ ਵਧੀਆ ਕੋਈ ਮੋਟਰਸਾਈਕਲ ਜਾਂ ਕੋਈ ਵਧੀਆ ਗੱਡੀ ਕਿ ਲੈ ਲਈਏ ਤਾਂ ਉਹਦੇ 'ਚ ਬੜੀ ਚਰਚਾ ਹੁੰਦੀ ਹੈ ਕਿ ਇਹ ਇਹ ਇਹਨੇ ਕਿੱਥੋਂ ਲੈ ਲਈ, ਕਿਉਂ ਬਈ ਉਹਦਾ ਜੀਵਨ ਨਹੀਂ ਹੈਗਾ, ਉਹਦੇ 'ਚ ਦਿਲ ਨਹੀਂ ਹੈਗਾ, ਉਹਦੇ 'ਚ ਆਪਣਾ ਉਹਦਾ ਉਹਦਾ ਮਨ ਹੋਰ ਆ, ਕੋਈ ਕਿਤੋਂ ਬਾਹਰੋਂ ਆਇਆ ਹੋਇਆ। ਜਦੋਂ ਅਸੀਂ ਹਰ ਆਪਾਂ ਜਦੋਂ ਆਪਣਾ ਤਰੱਕੀ ਕਰਦੇ ਹਾਂ, ਆਪਾਂ ਸੋਚਦੇ ਹਾਂ ਕਿ ਸਾਨੂੰ ਵਧੀਆ ਸਵਾਰੀ ਹੋਵੇ, ਵਧੀਆ ਗੱਡੀ ਹੋਵੇ, ਵਧੀਆ ਰਹਿਣ ਸਹਿਣ ਹੋਵੇ, ਸਾਡੇ ਬੱਚੇ ਵਧੀਆ ਸਕੂਲ 'ਚ ਪੜ੍ਹਨ। ਅਤੇ ਗ੍ਰੰਥੀ ਸਿੰਘ ਰਾਗੀ ਸਿੰਘ ਵੀ ਤਾਂ ਇਨਸਾਨ ਨੇ, ਉਹ ਉਹ ਵੀ ਤਾਂ ਚਾਹੁੰਦੇ ਨੇ ਕਿ ਜੇ ਅਸੀਂ ਸਾਡੇ ਬੱਚੇ ਵਧੀਆ ਪੜ੍ਹਨ, ਵਧੀਆ ਪੜ੍ਹ ਲਿਖ ਕੇ ਅੱਗੇ ਕਿਤੇ ਵਧੀਆ ਨੌਕਰੀ 'ਤੇ ਲੱਗਣ, ਹੈ ਨਾ। ਅਤੇ ਉਹ ਉਹ ਵੀ ਉਹ ਉਹ ਵੀ ਇਨਸਾਨ ਨੇ ਜੇ ਇੱਕ ਇਨਸਾਨੀਅਤ ਤੌਰ 'ਤੇ ਸੋਚਿਆ ਜਾਵੇ। ਸੋ ਸਾਨੂੰ ਬਿਲਕੁਲ ਨਹੀਂ ਵਿਤਕਰਾ ਕਰਨਾ ਚਾਹੀਦਾ, ਕਿਉਂਕਿ ਅਸੀਂ ਕੋਈ ਸਮਾਗਮ ਕਰਦੇ ਹਾਂ ਜਾਂ ਕੋਈ ਖੁਸ਼ੀ ਦਾ ਕਰਦੇ ਹਾਂ ਸਮਾਗਮ ਕਰਦੇ ਹਾਂ ਜਾਂ ਕੋਈ ਗਮੀ ਦਾ ਕਰਦੇ ਹਾਂ, ਉੱਥੇ ਸਾਨੂੰ ਗੁਰੂ ਘਰ ਦੀ ਲੋੜ ਪੈਂਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਲੋੜ ਪੈਂਦੀ ਹੈ, ਗ੍ਰੰਥੀਆਂ ਦੀ ਲੋੜ ਪੈਂਦੀ ਹੈ ਕਿ ਅਸੀਂ ਅਖੰਡ ਪਾਠ ਕਰਾਉਣਾ ਆ, ਅਰਦਾਸ ਬੇਨਤੀ ਕਰਾਉਣੀ ਹੈ ਕਿ ਸਾਡੇ ਮਾਤਾ ਜੀ ਪੂਰੇ ਹੋਏ ਨੇ, ਅਸੀਂ ਉਹਨਾਂ ਦਾ ਸੰਸਕਾਰ ਕਰਨ ਵਾਸਤੇ ਭਾਈ ਸਾਹਿਬ ਨੂੰ ਲਿਆਉਂਦੇ ਹਾਂ ਅਤੇ ਅਖੰਡ ਪਾਠ ਕਰਾਉਣਾ ਆ, ਭਾਈ ਸਾਹਿਬ ਨੂੰ ਲਿਆਉਂਦੇ ਹਾਂ, ਅਰਦਾਸਾਂ ਬੇਨਤੀਆਂ ਕਰਾਉਂਦੇ ਹਾਂ। ਅਤੇ ਜਦੋਂ ਖੁਸ਼ੀ ਦਾ ਟਾਈਮ ਹੁੰਦਾ ਉਦੋਂ ਵੀ ਅਸੀਂ ਪਹਿਲਾਂ ਸੋਚਦੇ ਹਾਂ ਕਿ ਅਸੀਂ ਅਖੰਡ ਪਾਠ ਕਰਾ ਲਈਏ। ਅਤੇ ਜਦੋਂ ਅਖੰਡ ਪਾਠ ਕਰਾਉਂਦੇ ਹਾਂ ਜਾਂ ਕੋਈ ਕੀਰਤਨੀਆਂ ਮੰਗਵਾਉਂਦੇ ਹਾਂ ਜਾਂ ਕੋਈ ਕਥਾਵਾਚਕ ਮੰਗਵਾਉਂਦੇ ਹਾਂ ਅਤੇ ਉਹਦੇ ਅਕੋਰਡਿੰਗ ਆਪਾਂ ਪੁੱਛਣ ਲੱਗ ਜਾਂਦੇ ਕਿ ਭਾਈ ਸਾਹਿਬ ਤੁਹਾਡੀ ਕੀ ਕੀ ਤੁਹਾਨੂੰ ਕੋਈ ਦੇਵਾ ਕਿੱਦਾਂ, ਜੇ ਉਹ ਆਪਣੀ ਹੈਸੀਅਤ ਮੁਤਾਬਕ ਤੁਹਾਨੂੰ ਆਪਣਾ ਕੋਈ ਦੱਸ ਦਿੰਦਾ ਆ ਅਤੇ ਉਹ ਤੁਸੀਂ ਉਹ 'ਤੇ ਕਿੰਤੂ ਪਰੰਤੂ ਕਰਨਾ ਚਾਹੀਦਾ, ਬਈ ਤੁਸੀਂ ਇੰਨੇ ਕਿੱਦਾਂ ਕੀ ਕਰਨੇ ਪੈਸੇ, ਇੱਦਾਂ ਕਿੱਦਾਂ, ਹੈ ਨਾ, ਬਹੁਤ ਜ਼ਿਆਦਾ ਠੀਕ ਆ। ਅਤੇ ਜੇ ਆਪਾਂ ਕਿਤੇ ਉਹੀ ਮੁੰਡੇ ਦਾ ਵਿਆਹ ਆ ਜਾਂ ਕੋਈ ਕਾਰਜ ਆ, ਖੁਸ਼ੀ ਦਾ, ਕੋਈ ਲੋਹੜੀ ਤਿਉਹਾਰ ਆ, ਕੋਈ ਬੱਚਾ ਪੈਦਾ ਹੋਇਆ ਆ ਅਤੇ ਖੁਸ਼ੀ ਦਾ ਕਾਰਜ ਕਰਨ ਜੇ ਆਪਾਂ ਕਿਸੇ ਕਲਾਕਾਰ ਨਾਲ ਗੱਲ ਕਰਦੇ, ਅੱਜ ਮਾੜੇ ਤੋਂ ਮਾੜਾ ਕਲਾਕਾਰ ਜਿਹੜਾ ਛੱਤਰ ਲੱਖਾਂ ਕਲਾਕਾਰ ਆ, ਉਹ ਢਾਈ ਲੱਖ ਡਾਲਰ ਰੁਪਈਏ ਤੋਂ ਘੱਟ ਨਹੀਂ ਬੁੱਕ ਹੁੰਦਾ ਅਤੇ ਅਸੀਂ ਬੜੀ ਖੁਸ਼ੀ ਨਾਲ ਉਹਨੂੰ ਦੇ ਦਿੰਦੇ ਹਾਂ। ਹੈ ਨਾ, ਅਸੀਂ ਹਜ਼ਾਰਾਂ ਰੁਪਈਏ ਜਦੋਂ ਗਾਉਂਦਾ ਹੁੰਦਾ ਆ, ਉਹਦੇ ਸਾਹਮਣੇ ਆਪਣੀਆਂ ਧੀਆਂ ਭੈਣਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਵਾਲ ਦੇ ਉੱਪਰ ਸੁੱਟ ਦਿੰਦੇ ਹਾਂ। ਅਤੇ ਕੀ ਗੱਲ ਬਈ, ਸਾਡੇ ਜੇ ਗੁਰੂ ਘਰ ਦੇ ਗ੍ਰੰਥੀ ਵਜ਼ੀਰ ਨੇ, ਉਹ ਉਹਨਾਂ ਦੇ ਵਿੱਚ ਕੋਈ ਸਾਰੀਆਂ ਖੁੱਲ੍ਹੇ ਵੀ ਉਹਨਾਂ ਦੇ ਬੱਚੇ ਨਹੀਂ ਹੈਗੇ, ਉਹਨਾਂ ਦੀ ਰੋਜ਼ੀ ਰੋਟੀ ਉਹਨਾਂ ਦੇ ਕੋਈ ਖਰਚੇ ਨਹੀਂ ਹੈਗੇ। ਜੇ ਸਾਡਾ ਮਨ ਕਰਦਾ ਹੈ ਕਿ ਅਸੀਂ ਇੱਕ ਦਿਨ ਕਿਤੇ ਬਾਹਰ ਛਕੀਏ, ਬਾਹਰ ਪ੍ਰਸ਼ਾਦਾ ਪਾਣੀ ਛਕੀਏ, ਕਿਤੇ ਵਧੀਆ ਭੋਜਨ ਬਣਾ ਕੇ ਲੈ ਕੇ ਆਈਏ, ਵਧੀਆ ਸਬਜ਼ੀ ਲਿਆ ਕੇ ਖਾਈਏ, ਉਹਨਾਂ ਦਾ ਵੀ ਜੀਅ ਕਰਦਾ ਹੈ, ਉਹਨਾਂ ਦਾ ਵੀ ਮਨ ਕਰਦਾ ਵੀ ਕਿਸੇ ਦੇਸੀ ਘਿਓ ਦਾ ਤੜਕਾ ਲਾਈਏ। ਜੇ ਆਪਾਂ ਨੂੰ ਕਿਤੇ ਆਪਾਂ ਆਪਾਂ ਸੋਚਦੇ ਹਾਂ ਚੀਜ਼ਾਂ ਨਾ, ਉਹਨਾਂ ਦੇ ਉਹਨਾਂ ਦੇ ਵਿੱਚ ਵੀ ਜੀਅ ਆ, ਉਹਨਾਂ ਦੇ ਵਿੱਚ ਵੀ ਰੱਬ ਵਸਦਾ ਆ। ਅਤੇ ਜੇ ਅਸੀਂ ਕੁਛ ਆਪਣੇ ਵਾਸਤੇ ਕੁਛ ਕਰਦੇ ਤਾਂ ਸਾਨੂੰ ਵੀ ਸੋਚਣਾ ਚਾਹੀਦਾ ਆ। ਜੇ ਅਸੀਂ ਗੁਰੂ ਘਰ ਨੂੰ ਮੰਨਦੇ ਹਾਂ, ਗੁਰੂ ਘਰ ਜਾ ਕੇ ਹਰ ਚੀਜ਼ ਉਹ ਤੋਂ ਮੰਗਦੇ ਹਾਂ ਅਤੇ ਅਰਦਾਸ ਬੇਨਤੀ ਗ੍ਰੰਥੀ ਸਿੰਘ ਤੋਂ ਕਰਾਉਂਦੇ ਹਾਂ, ਅਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਬਾਖੂਬੀ ਜੋ ਲੋੜਾਂ ਨੇ ਉਹ ਪੂਰੀਆਂ ਕਰੀਏ। ਸੋ ਬੜਾ ਵਧੀਆ ਲੱਗਿਆ ਆ, ਪਿੰਡ ਮੰਡਵੀ ਦੀ ਸੰਗਤ ਨੇ ਬਹੁਤ ਤਗੜਾ ਉਪਰਾਲਾ ਕਰਕੇ ਭਾਈ ਸਾਹਿਬ ਨੂੰ ਬੜੀ ਸੋਹਣੀ ਵਿਦਾਇਗੀ ਦਿੱਤੀ ਹੈ। ਹੋਪ ਸੋ ਅਸੀਂ ਹੈ ਤਾਂ ਪੰਜਾਬ ਦੇ ਵਿੱਚ ਹੀ ਨੇ, ਪਿੰਡ ਦੀ ਸੰਗਤ ਨੂੰ ਵੀ ਬੇਨਤੀ ਹੈ ਕਿ ਜੇ ਪਿੰਡ ਦੀ ਸੰਗਤ ਸੁਣੇ ਕਿ ਕਿਤੇ ਗਾਹੇ ਬਗਾਹੇ ਜਦੋਂ ਤੁਹਾਡੇ ਕੋਈ ਪ੍ਰੋਗਰਾਮ ਹੁੰਦੇ ਨੇ, ਕਿਉਂਕਿ ਭਾਈ ਸਾਹਿਬ ਬਹੁਤ ਵਧੀਆ ਕਥਾ ਕਰਦੇ ਨੇ ਜੀ, ਬਹੁਤ ਸੋਹਣੀ ਗੁਰਬਾਣੀ ਹੈ, ਬੜਾ ਸੋਹਣਾ ਉਹਨਾਂ ਦਾ ਤਰੀਕਾ ਹੈ ਕਥਾ ਦਾ, ਅਸੀਂ ਸੁਣੀ ਹੋਈ ਹੈ। ਅਤੇ ਕਿਤੇ ਗਾਹੇ ਬਗਾਹੇ ਜਦੋਂ ਕੋਈ ਪਿੰਡ ਸਮਾਗਮ ਹੁੰਦਾ ਹੈ, ਪਿੰਡ ਦੀ ਸੰਗਤ ਉਹਨਾਂ ਨੂੰ ਫਿਰ ਵੀ ਇਨਵਾਈਟਡ ਕਰੇ ਅਤੇ ਉਹਨਾਂ ਦਾ ਮਾਣ ਸਨਮਾਨ ਜੋ ਬਣਦਾ ਆ ਉਹ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਆ। ਬੜੀ ਖੁਸ਼ੀ ਦੀ ਗੱਲ ਹੋਈ ਹੈ। ਮੈਂ ਨਾਲ ਆ ਬਾਅਦ ਦੇ ਵਿੱਚ ਵੀਡੀਓ ਚਲਾਉਂਦਾ ਹਾਂ ਅਤੇ ਉਹਦੇ 'ਚ ਪਿੰਡ ਦੀ ਸੰਗਤ ਵੱਲੋਂ ਜਿੱਦਾਂ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ। ਆ ਦੋ ਦਿਨ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਟਿਆਂ ਵਾਲ ਬਾਜਾਂ ਵਾਲੇ ਨੀਲੇ ਘੋੜੇ ਦੇ ਸਵਾ ਸਾਹ ਸਵਾਰ, ਉਹਨਾਂ ਦਾ ਜੋ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਪਿੰਡ ਦੇ ਵਿੱਚ ਬਹੁਤ ਹੀ ਸੋਹਣਾ ਸੋਹਣੇ ਤਰੀਕੇ ਨਾਲ ਭਾਈ ਸਾਹਿਬ ਨੇ ਨਗਰ ਕੀਰਤਨ ਸਜਾਇਆ, ਨਾਲ ਬੱਚੇ ਗੱਤਕਾ ਖੇਡ ਰਹੇ ਨੇ ਅਤੇ ਬੜੇ ਸੋਹਣੇ ਜੋਸ਼ੋ ਜਲਾਲ ਦੇ ਨਾਲ ਜੋ ਪਿੰਡ ਦਾ ਜਿਹੜਾ ਮਾਹੌਲ ਸੀਗਾ ਉਹ ਬੰਨ੍ਹਿਆ ਆ। ਹੋਪ ਸੋ ਕਿਤੇ ਫਿਰ ਵੀ ਸੰਗਤ ਨੂੰ ਲੋੜ ਪਵੇ ਤੇ ਭਾਈ ਸਾਹਿਬ ਨੂੰ ਯਾਦ ਜ਼ਰੂਰ ਕਰਨ। ਅਤੇ ਮੈਂ ਬੜਾ ਰਿਣੀ ਆ ਪਿੰਡ ਦਾ, ਪਿੰਡ ਦੇ ਮੋਹਤਬਰ ਸੱਜਣਾ ਦਾ, ਜੋ ਜਿਨ੍ਹਾਂ ਨੇ ਕਿ ਬੜਾ ਵਧੀਆ ਉਪਰਾਲਾ ਕਰਕੇ ਭਾਈ ਸਾਹਿਬ ਨੂੰ ਇਹ ਜੋ ਵੀਡੀਓ ਇੱਕ ਦੋ ਸਿੰਘਾਂ ਨੇ ਹੋਰ ਨਹੀਂ ਪਾਈ ਹੈ, ਉਹ ਹੋਰ ਪਿੰਡਾਂ ਦੇ ਲੋਕ ਦੇਖਣਗੇ ਜਾਂ ਹੋਰ ਗ੍ਰੰਥੀ ਸਿੰਘ ਦੇਖਣਗੇ ਜਾਂ ਕੋਈ ਹੋਰ ਪਿੰਡ ਦਾ ਪਤਵੰਤਾ ਕਿਸੇ ਦਾ ਦੇਖੇਗਾ ਤੇ ਉਹ ਚੀਜ਼ ਨੂੰ ਬੜਾ ਮਾਣ ਮਹਿਸੂਸ ਕਰੇਗਾ ਕਿ ਹਾਂ ਜੀ, ਇਸ ਬਹੁਤ ਵਧੀਆ ਉਪਰਾਲਾ ਜੋ ਪਿੰਡ ਦੀ ਸੰਗਤ ਨੇ ਕੀਤਾ ਆ। ਅਤੇ ਜਿੱਦਾਂ ਉਹ ਆਪਣਾ ਮਨ ਭਰ ਰਹੇ ਸੀ ਕਿ ਛੱਡ ਕੇ ਜਾਣ ਨੂੰ ਜੀਅ ਨਹੀਂ ਕਰਦਾ, ਪਰ ਕਈ ਵਾਰੀ ਬੰਦੇ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਉਹਨਾਂ ਮਜਬੂਰੀਆਂ ਕਰਕੇ ਸਾਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਤਬਦੀਲੀ ਕਰਨੀ ਪੈਂਦੀ ਹੈ। ਇਹ ਅਸੀਂ ਇਨਸਾਨ ਆ, ਕੋਈ ਰੱਬ ਤਾਂ ਹੈ ਨਹੀਂ। ਸਾਨੂੰ ਹਰੇਕ ਨੂੰ ਗਾਹੇ ਬਗਾਹੇ ਕੁਛ ਨਾ ਕੁਛ ਇੱਧਰ ਉੱਧਰ ਜੋ ਲੋੜ ਮੁਤਾਬਕ ਆਪਣੀ ਰੋਜੀ ਰੋਟੀ ਆ, ਆਪਣੀ ਜ਼ਿੰਦਗੀ ਨੂੰ ਬਸਣ, ਗ੍ਰਸਤੀ ਜੀਵਨ ਨੂੰ ਚਲਾਉਣ ਵਾਸਤੇ ਥੋੜ੍ਹੀ ਬਹੁਤੀ ਇੱਧਰ ਉੱਧਰ ਆਪਾਂ ਨੂੰ ਹੋਣਾ ਪੈਂਦਾ। ਸੋ ਇਸ ਕਰਕੇ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜੋ ਤੇਰ੍ਹਾਂ ਸਾਲ ਦਾ ਸਮਾਂ ਉਹਨਾਂ ਨੇ ਨਗਰ ਨੂੰ ਦਿੱਤਾ। ਅਤੇ ਜਦੋਂ ਤੇਰ੍ਹਾਂ ਸਾਲ ਦਾ ਸਮਾਂ ਇੱਕ ਜਗ੍ਹਾ 'ਤੇ ਆਪਾਂ ਕੱਢਦੇ ਹਾਂ ਅਤੇ ਆਪਾਂ ਨੂੰ ਉਹ ਜਗ੍ਹਾ ਛੱਡ ਕੇ ਜਾਣੀ ਪਵੇ, ਉੱਥੋਂ ਦੇ ਜੀਆਂ ਦੇ ਨਾਲ ਜਿੱਦਾਂ ਦਾ ਪਿਆਰ ਮੁਹੱਬਤ ਬਣ ਜਾਂਦੀ ਹੈ, ਜਦੋਂ ਸਾਨੂੰ ਛੱਡ ਕੇ ਜਾਣਾ ਪੈਂਦਾ ਤਾਂ ਬੜਾ ਮੁਸ਼ਕਿਲ ਹੁੰਦਾ ਆ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣ ਦਾ। ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ, ਕਿਉਂਕਿ ਆਪਣਾ ਉੱਥੇ ਇੱਕ ਪਰਿਵਾਰਕ ਰਿਸ਼ਤੇ ਬਣ ਜਾਂਦੇ ਨੇ, ਪ੍ਰੇਮ ਪਿਆਰ ਬਣ ਜਾਂਦਾ ਆ, ਹੈ ਨਾ, ਰਿਲੇਸ਼ਨਸ਼ਿਪਾਂ ਬਣ ਜਾਂਦੀਆਂ ਨੇ ਆਪਣੀਆਂ, ਹੈ ਨਾ। ਅਤੇ ਪਿੰਡ ਦੇ ਮੋਹਤਬਰ ਸੱਜਣ ਸਤਿਕਾਰ ਦਿੰਦੇ ਆ ਤੁਹਾਨੂੰ, ਅਤੇ ਉਹਨੂੰ ਜਿੱਦਾਂ ਛੱਡ ਕੇ ਜਾਣਾ ਸੌਖਾ ਤਾਂ ਨਹੀਂ ਹੈਗਾ, ਪਰ ਕਈ ਵਾਰੀ ਘਰੇਲੂ ਮਜਬੂਰੀਆਂ, ਜਿੱਦਾਂ ਦੱਸ ਰਹੇ ਨੇ ਗਿਆਨੀ ਜੀ ਕਿ ਉਹਨਾਂ ਦੀਆਂ ਘਰੇਲੂ ਮਜਬੂਰੀਆਂ ਕਰਕੇ ਉਹਨਾਂ ਨੂੰ ਜਾਣਾ ਪੈ ਰਿਹਾ ਆ। ਸੋ ਬਾਕੀ ਸੰਗਤ ਵੀ ਜੀ ਇਸ ਚੀਜ਼ ਨੂੰ ਜ਼ਰੂਰ ਧਿਆਨ ਦੇਵੇ। ਸਾਡੇ ਇਹ ਪ੍ਰਚਾਰਕ ਨੇ, ਗ੍ਰੰਥੀ ਸਿੰਘ ਨੇ, ਗੁਰੂ ਘਰ ਦੇ ਵਜ਼ੀਰ ਨੇ, ਕੀਰਤਨੀਏ ਨੇ, ਸਾਨੂੰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਜੀ। ਪੁਰਾਤਨ ਸਮੇਂ 'ਚ ਬਹੁਤ ਜ਼ਿਆਦਾ ਸਤਿਕਾਰ ਹੁੰਦਾ ਸੀਗਾ ਅਤੇ ਗ੍ਰੰਥੀ ਸਿੰਘਾਂ ਦਾ ਜੀਵਨ ਵੀ ਗ੍ਰੰਥੀ ਸਿੰਘਾਂ ਵਾਲਾ, ਵਜ਼ੀਰਾਂ ਵਾਲਾ ਹੋਣਾ ਚਾਹੀਦਾ ਆ। ਉਹਦੇ ਵਿੱਚ ਉਹਨਾਂ ਦੇ ਵਿੱਚ ਵੀ ਕਿਤੇ ਊਣਤਾਈ ਨਹੀਂ ਹੋਣੀ ਚਾਹੀਦੀ, ਉਹਨਾਂ ਦਾ ਵੀ ਜੀਵਨ ਸੁੱਚਾ ਸੱਚਾ ਸੁੱਚਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਪਦਵੀ ਹੈ ਉਹਨਾਂ ਦੀ, ਉਹ ਮਹਾਰਾਜ ਦੇ ਵਜ਼ੀਰ ਨੇ। ਮਹਾਰਾਜ ਦੇ ਵਜ਼ੀਰ ਦਾ ਰੁਤਬਾ ਛੋਟਾ ਨਹੀਂ ਹੁੰਦਾ, ਬਹੁਤ ਵੱਡਾ ਹੁੰਦਾ ਹੈ। ਅਤੇ ਸੰਗਤ ਨੂੰ ਵੀ ਉਹਨਾਂ ਨੂੰ ਵਜ਼ੀਰ ਸਮਝ ਕੇ ਉਹਨਾਂ ਦਾ ਸਤਿਕਾਰ, ਰਿਸਪੈਕਟ ਕਰਨੀ ਚਾਹੀਦੀ ਹੈ। ਅਤੇ ਗ੍ਰੰਥੀ ਸਿੰਘ, ਰਾਗੀ ਸਿੰਘਾਂ ਨੂੰ ਵੀ ਆਪਣਾ ਜਿਹੜਾ ਜੋ ਬਾਖੂਬੀ ਉਹਨਾਂ 'ਤੇ ਇੱਕ ਮੋਹਰ ਆ ਉਹਨਾਂ 'ਤੇ ਲੱਗੀ ਹੋਈ ਕਿ ਗੁਰੂ ਘਰ ਦੇ ਵਜ਼ੀਰ ਨੇ, ਅਤੇ ਵਜ਼ੀਰ ਹੀ ਬਣ ਕੇ ਉਹਨਾਂ ਨੂੰ ਗੁਰੂ ਘਰ ਦੇ ਨਾਲ ਜਿਹੜਾ ਸੰਗਤਾਂ ਨਾਲ ਵਿਚਰਨਾ ਚਾਹੀਦਾ ਆ। ਅਤੇ ਬਹੁਤ ਹੀ ਸੋਹਣਾ ਭਾਈ ਸਾਹਿਬ ਜੀ ਤੇਰ੍ਹਾਂ ਸਾਲ ਦਾ ਸਮਾਂ ਬਤੀਤ ਕਰਕੇ ਗਏ ਨੇ ਅਤੇ ਬੜਾ ਪਿੰਡ ਨੂੰ ਮਾਣ ਆ, ਸਾਨੂੰ ਮਾਣ ਆ ਕਿ ਉਹਨਾਂ ਨੇ ਪਿੰਡ ਵਾਸਤੇ ਬਹੁਤ ਕੁਛ ਕੀਤਾ, ਬੜਾ ਵਧੀਆ ਉਪਰਾਲਾ ਕੀਤਾ, ਜੋ ਕਿ ਪਿੰਡ ਪੂਰਾ ਮਾਣ ਮਹਿਸੂਸ ਕਰਦਾ ਆ। ਬੱਚੇ ਗੱਤਕਾ ਖੇਡਦੇ ਆ, ਗੁਰਬਾਣੀ ਪੜ੍ਹਦੇ ਆ ਅਤੇ ਬੜੇ ਸੋਹਣੇ ਲੱਗਦੇ ਆ। ਚਿੱਟੇ ਚੋਲੇ ਕਿਤੇ ਭਾਈ ਸਾਹਿਬ ਨੂੰ ਕਿਤੇ ਮਿਲਣਾ, ਉਹਨਾਂ ਦਾ ਸ਼ੌਂਕ ਸੀਗਾ ਉਹਨਾਂ ਦਾ ਕਿ ਮੈਂ ਬੱਚਿਆਂ ਨੂੰ ਸੇਮ ਚੋਲੇ ਪਵਾਉਣੇ, ਆਪ ਕਮਰ ਕੱਸੇ ਕਰਨੇ, ਦਸਤਾਰਾਂ ਸਜਾਉਣੀਆਂ ਬੱਚਿਆਂ ਦੀਆਂ, ਅਤੇ ਬੜੇ ਸੋਹਣੇ ਤਰੀਕੇ ਨਾਲ ਉਹ ਮਤਲਬ ਕਿ ਇਹ ਜਿਹੜੀ ਡਿਊਟੀ ਨਿਭਾ ਗਏ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਅਤੇ ਵੀਡੀਓ ਸ਼ੇਅਰ ਲੱਗੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਦੱਸੋ ਕਿ ਆਪਾਂ ਨੂੰ ਸਾਰਿਆਂ ਨੂੰ ਇੱਦਾਂ ਹੀ ਗੁਰੂ ਘਰ ਦੇ ਵਜ਼ੀਰਾਂ ਨਾਲ ਜਿਹੜਾ ਆ, ਜਿਹੜਾ ਸਾਡਾ ਬਣਦਾ ਰੁਤਬਾ ਹੈ, ਉਹਨਾਂ ਨੂੰ ਬਣਦਾ ਸਤਿਕਾਰ ਹੈ, ਉਹ ਦੇਣਾ ਚਾਹੀਦਾ ਜੀ। ਭੁੱਲਾਂ ਗਲਤੀਆਂ ਮਾਫ ਜੀ, ਵੱਧ ਘੱਟ ਬੋਲਿਆ ਕਿ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।